ਦਾਦੀ ਮਾਂ ਦੇ ਦੱਸੇ ਹੋਏ ਜ਼ਰੂਰੀ ਨੁਸਖੇ। ਨੰਬਰ ਇੱਕ, ਜੇਕਰ ਤੁਹਾਨੂੰ ਖਾਂਸੀ ਜ਼ੁਕਾਮ ਦੀ ਸਮੱਸਿਆ ਹੈ ਤਾਂ ਤੁਹਾਨੂੰ ਕਦੇ ਵੀ ਠੰਡੀਆਂ ਚੀਜ਼ਾਂ ਦਾ ਸੇਵਨ ਨਹੀਂ ਕਰਨਾ ਚਾਹੀਦਾ। ਇਹਨਾਂ ਨਾਲ ਇਹ ਸਮੱਸਿਆ ਹੋਰ ਵੀ ਵੱਧ ਸਕਦੀ ਹੈ। ਨੰਬਰ ਦੋ, ਕਰੇਲਾ ਖਾਣ ਨਾਲ ਕੈਂਸਰ ਦੀ ਸਮੱਸਿਆ ਦੂਰ ਹੋ ਜਾਂਦੀ ਹੈ ਤੇ ਦਾਲਚੀਨੀ ਦਾ ਸੇਵਨ ਕਰਨ ਨਾਲ ਪੇਟ ਦੇ ਰੋਗ ਦੂਰ ਹੋ ਜਾਂਦੇ ਹਨ। ਨੰਬਰ ਤਿੰਨ, ਜਿਹੜੇ ਕਾਗਜ਼ ਉੱਪਰ ਕੁਝ ਵੀ ਲਿਖਿਆ ਹੋਵੇ ਉਸ ਕਾਗਜ਼ ਵਿੱਚ ਕਦੇ ਵੀ ਖਾਣਾ ਲਪੇਟ ਕੇ ਨਹੀਂ ਖਾਣਾ ਚਾਹੀਦਾ ਤੇ ਨਾ ਹੀ ਉਸ ਉੱਪਰ ਰੱਖ ਕੇ ਖਾਣਾ ਚਾਹੀਦਾ। ਇਹ ਖਾਣਾ ਸਾਡੀ ਸਿਹਤ ਲਈ ਬਹੁਤ ਹਾਨੀਕਾਰਕ ਹੈ। ਨੰਬਰ ਚਾਰ, ਜੇਕਰ ਤੇਜ਼ਾਬ ਬਣ ਰਿਹਾ ਹੋਵੇ ਤਾਂ ਕੱਚੇ ਦੁੱਧ ਵਿੱਚ ਬਿਨਾਂ ਨਮਕ ਪਾਏ ਲੱਸੀ ਬਣਾ ਕੇ ਪੀ ਲਓ ਜਾਂ ਫਿਰ ਸਵੇਰ ਦੀ ਚਾਹ ਪੀਣੀ ਬੰਦ ਕਰ ਦਿਓ। ਦਿਨਾਂ ਵਿੱਚ ਹੀ ਤੇਜ਼ਾਬ ਖਤਮ ਹੋਣ ਲੱਗ ਜਾਵੇਗਾ, ਕਦੇ ਵੀ ਤੇਜ਼ਾਬ ਨਹੀਂ ਬਣੇਗਾ। ਨੰਬਰ ਪੰਜ, ਕਦੇ ਵੀ ਪੇਟ ਭਰ ਕੇ ਖਾਣਾ ਨਹੀਂ ਖਾਣਾ ਚਾਹੀਦਾ, ਹਮੇਸ਼ਾ ਭੁੱਖ ਰੱਖ ਕੇ ਹੀ ਖਾਣਾ ਖਾਓ। ਇਸ ਤਰ੍ਹਾਂ ਨਾਲ ਤੁਹਾਡੇ ਪਾਚਨ ਤੰਤਰ ਹਮੇਸ਼ਾ ਸਹੀ ਰਹਿ ਸਕਦਾ ਹੈ। ਨੰਬਰ ਛੇ, ਜਦੋਂ ਵੀ ਤੁਸੀਂ ਸੈਰ ਕਰਦੇ ਹੋ ਤਾਂ ਉਸ ਵਿੱਚ ਥੋੜ੍ਹਾ ਥੋੜ੍ਹਾ ਪਾਣੀ ਪੀ ਲੈਣਾ ਚਾਹੀਦਾ ਹੈ। ਇਸ ਨਾਲ ਸਰੀਰ ਨੂੰ ਕਾਫੀ ਫਾਇਦਾ ਮਿਲਦਾ ਹੈ। ਨੰਬਰ ਸੱਤ, ਜੇਕਰ ਤੁਸੀਂ ਦੁਪਹਿਰ ਸਮੇਂ ਦਹੀਂ ਦਾ ਸੇਵਨ ਕਰਦੇ ਹੋ ਤਾਂ ਇਸ ਨਾਲ ਤੁਸੀਂ ਬਹੁਤ ਸਾਰੀਆਂ ਬਿਮਾਰੀਆਂ ਤੋਂ ਦੂਰ ਰਹਿ ਸਕਦੇ ਹੋ। ਨੰਬਰ ਅੱਠ, ਜਦੋਂ ਵੀ ਤੁਸੀਂ ਕਸਰਤ ਕਰਦੇ ਹੋ ਤਾਂ ਇਸ ਨਾਲ ਸਰੀਰ ਦੀ ਐਨਰਜੀ ਖਤਮ ਹੁੰਦੀ ਹੈ। ਇਸ ਲਈ ਕਸਰਤ ਦੇ ਨਾਲ ਨਾਲ ਆਪਣੀ ਡਾਈਟ ਵੱਲ ਵੀ ਸਹੀ ਧਿਆਨ ਦੇਵੋ ਤਾਂ ਤੁਸੀਂ ਤੰਦਰੁਸਤ ਸਿਹਤਮੰਦ ਰਹਿ ਸਕਦੇ ਹਾਂ। ਨੰਬਰ ਨੌ, ਜਿਹੜੀਆਂ ਔਰਤਾਂ ਰੋਜ਼ਾਨਾ ਸਵੇਰ ਦੇ ਸਮੇਂ ਇੱਕ ਘੰਟਾ ਕਸਰਤ ਕਰਦੀਆਂ ਹਨ, ਉਹਨਾਂ ਔਰਤਾਂ ਦਾ ਸਰੀਰ ਹਮੇਸ਼ਾ ਜਵਾਨ ਤੇ ਫਿੱਟ ਰਹਿੰਦਾ ਹੈ। ਨੰਬਰ ਦਸ, ਜਦੋਂ ਵੀ ਤੁਸੀਂ ਚੌਲ ਖਾ ਕੇ ਹਟਦੇ ਹੋ ਤਾਂ ਤੁਰੰਤ ਬਾਅਦ ਕਦੇ ਵੀ ਪਾਣੀ ਦਾ ਸੇਵਨ ਨਾ ਕਰੋ। ਇਸ ਨਾਲ ਤੁਹਾਡਾ ਪੇਟ ਫੁੱਲਣ ਲੱਗ ਸਕਦਾ ਹੈ ਅਤੇ ਇਸ ਦੇ ਨਾਲ ਪਾਣੀ ਹਮੇਸ਼ਾ ਹੀ ਰੁਕ ਕੇ ਪੀਓ।